ਕਾਸਕੋ ਆਪਰੇਸ਼ਨ ਤਹਿਤ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਨੂੰ ਨੱਥ ਪਾਉਣ ਲਈ ਸਰਚ ਅਭਿਆਨ ਚਲਾਇਆ ਗਿਆ ਜਿਸ ਦੇ ਤਹਿਤ ਫਗਵਾੜਾ ਪੁਲਿਸ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਪਟੀ ਡੀਐਸਪੀ ਫਗਵਾੜਾ ਐਸਐਚਓ ਸਿਟੀ ਅਤੇ ਐਸਐਚਓ ਸਤਨਾਮਪੁਰਾ ਨੂੰ ਨਾਲ ਲੈ ਕੇ ਮੁਹੱਲਾ ਸ਼ੱਜ ਕਲੋਨੀ ਦੇ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਪੱਟੀ ਨੇ ਦੱਸਿਆ ਫਗਵਾੜਾ ਸ਼ਹਿਰ ਅਤੇ ਇਲਾਕੇ ਨੂੰ ਪੂਰਨ ਤੌਰ ਤੇ ਨਸ਼ਾ ਮੁਕਤ ਕਰਨਾ ਹੈ। ਉਨ੍ਹਾਂ ਨਸ਼ਾ ਤਸਕਰਾਂ ਨੂੰ ਸਖਤ ਹਦਾਇਤ ਕੀਤੀ ਕਿ ਜੋ ਵੀ ਵਿਅਕਤੀ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਮੈਡਮ ਰੁਪਿੰਦਰ ਕੌਰ ਪੱਟੀ ਨੇ ਇਹ ਵੀ ਦੱਸਿਆ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹਰ ਪੁਆਇੰਟ ਤੇ ਚੈਕਿੰਗ ਜਾਰੀ ਰਹੇਗੀ। ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਪੁਠਲਾ ਜੀ ਉਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਅਸੀਂ ਜਿਹੜੀ ਨਸ਼ਿਆਂ ਦੇ ਖਿਲਾਫ ਇੱਕ ਸਪੈਸ਼ਲ ਕੈਂਪੇਨਿੰਗ ਸ਼ੁਰੂ ਕੀਤਾ ਹੋਇਆ ਜੀ ਜਿਹਦੀ ਸ਼ੁਰੂਆਤ ਦੇ ਵਿੱਚ ਅਸੀਂ ਜਿੰਨੇ ਵੀ ਹੌਟਸਪੌਟ ਹੈਗੇ ਨੇ ਫਗਵਾੜਾ ਦੇ ਨਸ਼ਿਆਂ ਦੇ ਹੌਟਸਪੌਟ ਨੇ ਉਹ ਜਿਹੜੀ ਕਿ ਅੱਜ ਛੱਜ ਕਲੋਨੀ 'ਚ ਅਸੀਂ ਸ਼ੁਰੂਆਤ ਕੀਤੀ ਹੈ ਇੱਕ ਕਾਸੋ ਆਪਰੇਸ਼ਨ ਅਸੀਂ ਕਰ ਰਹੇ ਹਾਂ ਆਪਣੀ ਸਾਰੀ ਫੋਰਸ ਦੇ ਨਾਲ ਐਸ ਐਚਓ ਸਿਟੀ ਡੀ ਐਸ ਪੀ ਫਗਵਾੜਾ ਦੇ ਨਾਲ ਕਰ ਰਹੇ ਹਾਂ ਜੀ ਔਰ ਸਾਡਾ ਸਿੰਪਲ ਬੜਾ ਹੀ ਮੈਸੇਜ ਸਖਤ ਸਾਰਿਆਂ ਨੂੰ ਹੈਗਾ ਕਿ ਕੋਈ ਵੀ ਅਗਰ ਨਸ਼ਾ ਵੇਚੇਗਾ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਹੁਣ ਵੀ ਸਾਡੀ ਟੀਮਾਂ ਜੜੀਆਂ ਕਰਾਰੀਆਂ ਸਰਚ ਕਰ ਰਹੀ ਤੇ ਇਹਦੇ ਵਿੱਚ ਸਾਡਾ ਕੋਈ ਵੀ ਸ਼ੱਕੀ ਕੋਈ ਸ਼ੱਕੀ ਪਰਸਨ ਸ਼ੱਕੀ ਵਹੀਕਲ ਜਾਂ ਸਾਡੇ ਕੋਈ ਵੀ ਬਰਾਮਦਗੀ ਹੋਏਗੀ ਤਾਂ ਉਹਦੇ 'ਚ ਅਸੀਂ ਸਖਤ ਕਾਰਵਾਈ ਕਰਾਂਗੇ